ਤੇਲ ਨੂੰ ਕਰਾਂਗੇ ਗਰਮ, ਵਿੱਚ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਦਾਲਚੀਨੀ, ਤੇਜ ਪੱਤਾ, ਵੱਡੀ ਇਲਾਇਚੀ। ਹਲਕਾ ਜਿਹਾ ਜਦੋਂ ਕਲਰ ਇਹਨਾਂ ਦਾ ਚੇਂਜ ਹੋ ਗਿਆ, ਫਿਰ ਪਾਇਓ ਦੋ ਬਰੀਕ ਤੇ ਲੰਬੇ ਕੱਟੇ ਹੋਏ ਪਿਆਜ਼। ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ। ਥੋੜ੍ਹੀਆਂ ਜਿਹੀ ਪਾਵਾਂਗੇ ਸੋਇਆਬੀਨ ਦੀਆਂ ਬੜੀਆਂ, ਜਿਹਨੂੰ 10-15 ਮਿੰਟ ਪਹਿਲਾਂ ਤੁਸੀਂ ਭਿਉਂ ਕੇ ਰੱਖ ਦੇਣਾ ਤੇ ਨਿਚੋੜ ਕੇ ਇਹਦੇ ਵਿੱਚ ਪਾ ਦਿਓ। ਉਦੋਂ ਤੱਕ ਪਕਾਇਓ ਜਦੋਂ ਤੱਕ ਇਹਨਾਂ ਦਾ ਕਲਰ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਦੋ ਗਾਜਰਾਂ ਨੂੰ ਗ੍ਰੇਟ ਕਰਕੇ ਇਹਦੇ ਵਿੱਚ ਪਾਵਾਂਗੇ, ਮਿਕਸ ਕਰਾਂਗੇ, 2-3 ਮਿੰਟ ਲਈ ਪਕਾ ਲਾਂਗੇ। ਫਿਰ ਪਾਵਾਂਗੇ ਸੁੱਕੀ ਲਾਲ ਮਿਰਚ ਤਾਂ ਕਿ ਟੇਸਟ ਥੋੜ੍ਹਾ ਜਿਹਾ ਤਿੱਖਾ ਆਵੇ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਇੱਕ ਗਲਾਸ ਚਾਵਲਾਂ ਦਾ, ਜਿਹਨੂੰ 15-20 ਮਿੰਟ ਪਹਿਲਾਂ ਭਿਉਂ ਕੇ ਰੱਖ ਦਿਓ। ਫਿਰ ਚੰਗੀ ਤਰ੍ਹਾਂ ਧੋ ਲਿਓ ਤੇ ਇਹਦੇ ਵਿੱਚ ਪਾਇਓ। ਉਸ ਤੋਂ ਬਾਅਦ ਜ਼ਰੂਰਤ ਅਨੁਸਾਰ ਪਾ ਦਿਓ ਨਮਕ, ਥੋੜ੍ਹਾ ਜਿਹਾ ਮਸਾਲਾ, 3 ਗਲਾਸ ਪਾਇਓ ਪਾਣੀ ਦੇ। ਚੰਗੀ ਤਰ੍ਹਾਂ ਮਿਕਸ ਕਰਿਓ। ਫਿਰ ਪਾਇਓ ਇਹਦੇ ਵਿੱਚ ਮਟਰ, ਮਟਰ ਆਪਣੇ ਤਾਜ਼ੇ ਹੈ। ਇੱਕ ਨਿਚੋੜ ਦਿਓ ਨਿੰਬੂ ਤਾਂ ਕਿ ਚਾਵਲ ਹੈ ਜਿਹੜੇ ਉਹ ਖਿਲੇ ਖਿਲੇ ਰਹਿਣ, ਇੱਕ ਦੂਜੇ ਨਾਲ ਬਿਲਕੁਲ ਨਾ ਜੁੜਨ। ਉਸ ਤੋਂ ਬਾਅਦ ਇਹਨੂੰ ਢੱਕ ਕੇ ਮੀਡੀਅਮ ਟੂ ਸਲੋ ਫਲੇਮ ਤੇ 10 ਤੋਂ 12 ਮਿੰਟ ਲਗਾਤਾਰ ਪਕਾਇਓ। ਮਜ਼ੇਦਾਰ ਜਿਹੇ ਚਾਵਲ ਆਪਣੇ ਬਣ ਕੇ ਤਿਆਰ ਹੈ। ਚਾਵਲਾਂ ਨੂੰ ਥੋੜ੍ਹਾ ਜਿਹਾ ਕਲਰ ਦੇਣਾ ਤੇ ਇਹਦੇ ਵਿੱਚ ਹਲਦੀ ਮਿਕਸ ਕਰ ਦਿਓ। ਬਹੁਤ ਹੀ ਮਜ਼ੇਦਾਰ ਚਾਵਲ ਬਣਦੇ ਆ, ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।